ਹੈਲੋ एਵਰੀਵਨ, ਮੇਰੀ ਪਿਆਰੀ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ। ਦੋਸਤੋ, ਅੱਜ ਮੈਂ ਆਪਣੇ ਘਰ ਦੇ ਕਿਚਨ ਗਾਰਡਨ ਵਿੱਚੋਂ ਨਾ ਬੈਂਗਣ ਤੇ ਕੁਝ ਹਰੀਆਂ ਮਿਰਚਾਂ ਦੇ ਬੂਟੇ ਜੜ੍ਹ ਤੋਂ ਹੀ ਪੁੱਟ ਕੇ ਨਾ ਸਕੂਲ ਲੈ ਆਈ ਹਾਂ, ਤਾਂ ਕਿ ਇਹਨਾਂ ਨੂੰ ਸਕੂਲ ਦੇ ਕਿਚਨ ਗਾਰਡਨ ਵਿੱਚ ਲਗਾ ਸਕਾਂ। ਇਹ ਬੂਟੇ ਕਾਫੀ ਵੱਡੇ ਨੇ ਤੇ ਮੈਨੂੰ ਲੱਗਦਾ ਹੈ ਕਿ ਕਿਤੇ ਮੁਰਝਾ ਹੀ ਨਾ ਜਾਣ, ਲੇਕਿਨ ਫਿਰ ਵੀ ਮੈਨੂੰ ਆਸ ਹੈ ਕਿ ਲੱਗਣਗੇ ਜ਼ਰੂਰ, ਕਿਉਂਕਿ ਇਹਨਾਂ ਨੂੰ ਨਾ ਮੈਂ ਸਵੇਰ ਦੇ ਸਮੇਂ ਤੋਂ ਹੀ ਜੜ੍ਹ ਤੋਂ ਪੁੱਟੇ ਆ ਤੇ ਸਕੂਲ ਆਉਂਦੇ ਹੀ ਮਿਡ ਡੇ ਮੀਲ ਦੇ ਹੈਲਪਰ ਨੇ ਨਾ ਮੇਰੇ ਨਾਲ ਹੈਲਪ ਕਰਾ ਕੇ ਇਹ ਲਗਾ ਦਿੱਤੇ ਨੇ। ਐਕਚੁਅਲੀ ਪੰਜਾਬ ਸਰਕਾਰ ਨੇ ਬਹੁਤ ਸਾਰੇ ਪ੍ਰੋਗਰਾਮ ਬਣਾਏ ਨੇ ਜੋ ਸਕੂਲਾਂ ਵਿੱਚ ਕਿਚਨ ਗਾਰਡਨ ਨੂੰ ਐਨਕਰੇਜ ਕਰਦੇ ਨੇ। ਗਵਰਨਮੈਂਟ ਨੇ ਕਈ ਸਕੂਲਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੇ ਸਕੂਲਾਂ ਵਿੱਚ ਨਾ ਕਿਚਨ ਗਾਰਡਨ ਜਿਹੜੇ ਉਹ ਜ਼ਰੂਰ ਬਣਾਉਣ, so that children get more nutritious food, and gardening enables students to learn about agriculture, biodiversity, life cycles of plants. ਇੱਥੇ ਬੱਚੇ ਇਹ ਵੀ ਸਿੱਖਦੇ ਨੇ ਕਿ ਮਿੱਟੀ, ਪਾਣੀ ਤੇ ਧੁੱਪ ਦੀ ਕੀਮਤ ਕੀ ਹੈ ਤੇ ਉਹਨਾਂ ਨੂੰ ਕਿਵੇਂ ਸੰਭਾਲਣਾ ਹੈ। ਇਹ ਬੱਚਿਆਂ ਨੂੰ ਚੌਗਿਰਦੇ ਦੇ ਨਾਲ ਜੋੜਦੇ ਨੇ। ਇਸ ਤਰ੍ਹਾਂ ਬੱਚਿਆਂ ਨੂੰ ਨੌਲੇਜ ਮਿਲਦੀ ਹੈਗੀ ਹੈ ਨੇਚਰ ਦੇ ਨਾਲ ਜੁੜਨ ਦੀ, ਰਿਸਪੌਂਸਿਬਿਲਟੀ ਦੀ ਭਾਵਨਾ ਪੈਦਾ ਹੁੰਦੀ ਹੈ। ਇਸ ਲਈ ਮੇਰੇ ਹਿਸਾਬ ਨਾਲ ਕਿਚਨ ਗਾਰਡਨ ਜਿਹੜਾ ਨਾ ਉਹ ਸਿੱਖਿਆ ਦਾ ਇੱਕ ਅਹਿਮ ਹਿੱਸਾ ਹੈਗਾ। In this way, students learn so many things regarding gardening, like how to sowing, watering, harvesting. ਇਸ ਤਰ੍ਹਾਂ ਬੱਚੇ ਰਿਸਪੌਂਸਿਬਿਲਟੀ, ਡਿਸਿਪਲਨ ਤੇ ਐਨਵਾਇਰਮੈਂਟ ਦੇ ਪ੍ਰਤੀ ਨਾ ਅਵੇਅਰ ਹੁੰਦੇ ਨੇ। ਹੁਣ ਮੈਂ ਬੱਚਿਆਂ ਨੂੰ ਨਾ ਕਿਚਨ ਗਾਰਡਨ ਦੀ ਇੰਪੋਰਟੈਂਸ ਬਾਰੇ ਦੱਸ ਰਹੀ ਹਾਂ, ਤਾਂ ਕਿ ਉਹ ਆਪਣੇ ਪੇਰੈਂਟਸ ਦੀ ਘਰ ਵਿੱਚ ਹੀ ਸਬਜ਼ੀਆਂ ਉਗਾਉਣ 'ਚ ਹੈਲਪ ਕਰ ਸਕਣ ਤੇ ਕੀਟਨਾਸ਼ਕ ਦਵਾਈਆਂ ਤੇ ਸਪਰੇਅ ਵਾਲੀਆਂ ਸਬਜ਼ੀਆਂ ਨਾ ਵਰਤਣ ਤੇ ਘਰ 'ਚ ਹੀ ਔਰਗੈਨਿਕ ਜਿਹੜੀਆਂ ਸਬਜ਼ੀਆਂ ਉਗਾਉਣ। ਤੇ ਇੱਥੇ ਨਾ ਮੇਰੇ ਨਾਲ ਇਹ ਮਿਡ ਡੇ ਮੀਲ ਦੇ ਜਿਹੜੇ ਹੈਲਪਰ ਨੇ ਨਾ, ਉਹ ਹੈਲਪ ਕਰਾ ਰਹੇ ਨੇ। ਇੱਥੇ ਆਲਰੇਡੀ ਸਬਜ਼ੀਆਂ ਦੇ ਬੂਟੇ ਲੱਗੇ ਹੋਏ ਨੇ, ਜਿਨ੍ਹਾਂ ਦੀ ਪ੍ਰੋਪਰ ਕੇਅਰ ਸਾਡੇ ਹੈਲਪਰ ਕਰਦੇ ਨੇ। ਆਹ ਵੇਖੋ, ਵੱਟਾਂ ਬਣਾ ਕੇ ਕਿੰਨੀਆਂ ਸੋਹਣੀਆਂ ਵੱਟਾਂ ਤੇ ਨਾ ਮੂਲੀਆਂ ਪਿਛਲੇ 2-3 ਹਫ਼ਤਿਆਂ ਤੋਂ ਲਗਾਈਆਂ ਨੇ ਤੇ ਹੁਣ ਇਹਨਾਂ ਦੀ ਗਰੋਥ ਅੱਛੀ ਹੋ ਰਹੀ ਹੈ। ਇੱਧਰ ਆ ਚੁਕੰਦਰ ਦੇ ਬੀਜ ਬੀਜੇ ਨੇ ਤੇ ਨਾਲ ਹੀ ਇੱਥੇ ਮੈਂ ਘਰੋਂ ਮਿਰਚਾਂ ਦੀ ਜਿਹੜੀ ਪਨੀਰੀ ਜਿਹੜੀ ਲਿਆਂਦੀ ਹੋਈ ਸੀ ਤੇ ਉਹ ਬੜੀ ਸੋਹਣੀ ਹੋ ਪਈ ਹੈ। ਤੇ ਇੱਧਰ ਆ ਦੇਖੋ, ਮੇਥੀ ਬੀਜੀ ਹੋਈ ਹੈਗੀ ਆ, ਪਾਲਕ ਵੀ ਬੀਜੀ ਹੈ। ਤੇ ਮੈਂ ਬੱਚਿਆਂ ਨੂੰ ਦੱਸ ਰਹੀ ਹਾਂ ਕਿ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਫੁਹਾਰੇ ਦੇ ਨਾਲ ਪਾਣੀ ਜਿਹੜਾ ਉਹ ਹਲਕਾ ਹਲਕਾ ਦੇਣਾ ਹੈ, ਤਾਂ ਕਿ ਜਿਹੜੇ ਬੂਟੇ ਹੈਗੇ ਨਾ ਨਿੱਕੇ ਨਿੱਕੇ ਪਾਲਕ ਦੇ, ਉਹ ਮਰ ਨਾ ਜਾਣ। ਤੇ ਬੱਚੇ ਜਿਹੜੇ ਆ ਬੜੇ ਧਿਆਨ ਦੇ ਨਾਲ ਦੇਖ ਰਹੇ। ਇੱਧਰ ਆ ਦੇਖੋ, ਅਸੀਂ ਮੇਥੀ ਲਗਾਈ ਹੋਈ ਹੈ ਤੇ ਇਹ ਵੀ ਬਹੁਤ ਅੱਛੀ ਨਿਕਲੀ ਹੈ। ਤੇ ਨਾਲ ਹੀ ਇਸ ਪਾਸੇ ਅਸੀਂ ਨਾ ਸਾਗ ਵਾਸਤੇ ਜਿਹੜੀ ਹੈਗੀ ਆ ਉਹ ਸਰ੍ਹੋਂ ਬੀਜੀ ਹੈਗੀ ਆ ਤੇ ਉਹ ਵੀ ਬਹੁਤ ਅੱਛੀ ਜਿਹੜੀ ਉਹ ਨਿਕਲ ਆਈ ਹੈ। ਇਹਦੀਆਂ ਵੀ ਅਸੀਂ ਦੋ ਤਿੰਨ ਜਿਹੜੀਆਂ ਕਿਆਰੀਆਂ ਬਣਾ ਕੇ ਲਗਾਈ ਹੋਈ ਹੈਗੀ ਆ। ਤੇ ਇਹ ਸੀ ਸਾਡਾ ਜੀ ਕਿਚਨ ਗਾਰਡਨ ਤੇ ਬੱਚੇ ਜਿਹੜੇ ਹੈਗੇ ਆ ਬੜੇ ਹੀ ਧਿਆਨ ਨਾਲ ਸੁਣ ਰਹੇ ਆ, ਬੜੇ ਧਿਆਨ ਨਾਲ ਵੇਖ ਰਹੇ ਨੇ। ਸੋ That's all about today's video. Video ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Stay connected for more videos. ਆਪਣਾ ਹੀ ਸਿਹਤ ਦਾ ਖਿਆਲ।